ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਕੋਟਕਪੂਰਾ ਦੇ ਲਾਗੇ ਇੱਕ ਬਰਗਾੜੀ ਪਿੰਡ ਦੇ ਵਿੱਚ ਹਰਜਿੰਦਰ ਸਿੰਘ, ਲੜਕੀ ਦੇ ਪਿਤਾ ਨੇ ਦੱਸਿਆ ਕਿ 23 ਤਰੀਕ ਨੂੰ ਜਾਗੋ ਕੱਢੀ ਜਾ ਰਹੀ ਸੀ ਔਰ ਨੱਚ ਟੱਪ ਕੇ ਲੜਕੀ ਖੁਸ਼ੀਆਂ ਮਨਾ ਰਹੀ ਸੀ, ਪਰਿਵਾਰ ਸਾਰਾ ਖੁਸ਼ ਸੀ। ਪਰ 2 ਵਜੇ ਤੋਂ ਬਾਅਦ ਜਦੋਂ ਲੜਕੀ ਸੌਣ ਵਾਸਤੇ ਕਮਰੇ ਵਿੱਚ ਗਈ ਤਾਂ ਅਚਾਨਕ ਉਸ ਨੂੰ ਹਾਰਟ ਅਟੈਕ ਦਾ ਦੌਰਾ ਪੈ ਗਿਆ ਔਰ ਨੱਕ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਜਦੋਂ ਉਸ ਨੂੰ ਡਾਕਟਰ ਕੋਲ ਲਿਜਾਇਆ ਗਿਆ ਤਾਂ ਉਸ ਦੀ ਡਾਕਟਰ ਨੇ ਮ੍ਰਿਤਕ ਐਲਾਨ ਕਰ ਦਿੱਤਾ। ਪਰ ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਉੱਥੇ ਸੋਗ ਛਾ ਗਿਆ ਔਰ ਸਹੁਰਾ ਪਰਿਵਾਰ ਵੱਲੋਂ ਵੀ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਲੜਕੀ ਨੂੰ ਹਾਰਟ ਅਟੈਕ ਹੋ ਗਿਆ ਤਾਂ ਉਹਨਾਂ ਦੇ ਘਰ ਵੀ ਸੋਗ ਦੀ ਲਹਿਰ ਦੌੜ ਗਈ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰ।
ਕਹਿੰਦਾ ਮੈਂ ਤਾਂ ਸਾਰੇ ਵਿਆਹ 'ਚ ਹੀ ਆਹੀ ਬੋਲੀ ਰੱਖਣੀ ਬਸ।
ਟੱਕਣ ਰੱਖੀ।
ਠੀਕ ਹੈ ਫਿਰ ਗੱਲ।
ਕੀ ਨਾਂ ਸਰ ਤੁਹਾਡਾ?
ਹਰਜਿੰਦਰ ਸਿੰਘ ਜੀ।
ਅੱਛਾ, ਕੀ ਲੱਗਦੇ ਹੋ ਤੁਸੀਂ ਲੜਕੀ ਦੇ?
ਪਿਤਾ ਜੀ।
ਕੀ ਕਹਿਣਾ ਚਾਹੁੰਦੇ ਹੋ? ਮਤਲਬ ਇਹਦੀ ਦੁਖਦਾਈ ਘਟਨਾ, ਸਾਨੂੰ ਵੀ ਸ਼ਬਦ ਹੈ ਨਹੀਂ ਸਾਡੇ ਕੋਲ ਬੋਲਣ ਨੂੰ ਕੁਛ।
ਹੁਣ ਕੀ ਕਹਿ ਸਕਦੇ ਹਾਂ? ਦੋ ਕੁ ਧਰਾਵਾਂ ਨਾਲ ਘਾਟਾ ਵਰਤ ਗਈ, ਕੀ ਕਹਿ ਸਕਦੇ ਨੇ? ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ, ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਕੀ ਸਕਦਾ? ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ। ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀਗਾ।
ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ।
ਅੱਛਾ, ਕੀ ਘਟਨਾ ਕੀ ਮਤਲਬ ਕਿਵੇਂ, ਕਿੰਨੇ ਵਜੇ ਦੀ ਘਟਨਾ ਸੀ, ਕਿਵੇਂ ਘਟਨਾ ਵਾਪਰੀ?
ਇਹ ਹੋ ਗਈ 12-1 ਦੇ ਸੰਨ ਸੰਨ, ਕਿ 12-1 ਵਜੇ ਨਾ ਇੱਕ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ। ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ, ਕੋਈ
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ। ਸਾਰੇ ਪਰਿਵਾਰ ਵਾਲੇ ਬੰਦੇ ਸੀ, ਇਹ ਤਾਂ ਮਾਲਕ ਨੇ ਸਾਡੇ 'ਚ ਵਿਛੋੜਾ ਪਾਤਾ। ਬਹੁਤ ਵਧੀਆ ਬੰਦੇ ਸੀ, ਮਿਲਣ ਵਰਤਣ ਵਾਲੇ। ਕੋਈ ਅਸੀਂ ਵੀ ਬੰਦੇ ਠੰਡੇ ਸੀ, ਉਹ ਵੀ ਬੰਦੇ ਠੰਡੇ ਸੀ, ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀ। ਵੀ ਇੱਕ ਦੂਜੇ ਬੰਦੇ ਨਾਲ ਅਸੀਂ ਕੋਈ ਗਰਮੀ ਸਰਦੀ ਨਹੀਂ ਵਿਖਾਉਂਦੇ ਸੀ। ਛੋਟਾ ਪਰਿਵਾਰ ਸੀ, ਵਧੀਆ ਆਪੋ ਆਪਣੇ ਥਾਂ ਟਿਕਾਣੇ ਲੱਗੇ ਸੀਗੇ। ਪਰ ਹੁਣ ਮਾਲਕ ਨੇ ਜਿਹੜਾ ਘੜਾ ਬਣਾਤਾ, ਉਹਨੇ ਤੋੜਤਾ। ਉਹਨੇ ਪਤਾ ਕੱਲ੍ਹ ਨੂੰ ਤੋੜਤਾ, ਅੱਜ ਤੋੜ ਦੇ।
ਅੱਛਾ, ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਮੰਟੂ ਹੈ ਜੀ।
ਅੱਛਾ ਬਾਈ, ਤੁਸੀਂ ਕੁੜੀ ਦੇ ਸਹੁਰੇ ਪਰਿਵਾਰ ਤੋਂ ਆ?
ਹਾਂਜੀ, ਮੈਂ ਵੱਡਾ ਭਰਾ ਮੇਰਾ।
ਅੱਛਾ ਅੱਛਾ, ਕੀ ਮਤਲਬ ਹੁਣ ਮੈਂ ਤੁਹਾਨੂੰ ਕੀ ਕਹਾਂ ਜੀ, ਮਤਲਬ ਕਿੱਦਾਂ ਕਹਿਣਾ ਚਾਹੁੰਦਾ, ਮਤਲਬ ਵੀ ਬੜਾ ਦੁਖਦਾਈ ਹੋਈ ਘਟਨਾ, ਕੀ ਕਹਿਣਾ ਚਾਹੁੰਦੇ ਜਜ਼ਬਾਤ ਤੁਹਾਡੇ ਮਨ ਦੇ ਕੀ ਕਹਿੰਦੇ?
ਬਈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੇ ਕੋਲੇ ਕੋਈ ਬੋਲਣ ਨੂੰ ਕੋਈ ਹੈ ਨਹੀਂ ਕੁਛ, ਕੀ ਬੋਲ ਗਏ ਅਸੀਂ। ਮੰਦਭਾਗੀ ਘਟਨਾ ਸਾਡੇ ਨਾਲ ਇੰਨੀ ਕੁ ਜ਼ਿਆਦਾ ਹੋ ਗਈ ਹੈਗੀ, ਖੁਸ਼ੀਆਂ ਦਾ ਮਾਹੌਲ ਸੀਗਾ, ਰਿਸ਼ਤੇਦਾਰ ਇਕੱਠੇ ਹੋਏ ਸਾਰੇ, ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ, ਪਰ ਜੋ ਪ੍ਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ, ਉਹ ਬਹੁਤ ਜ਼ਿਆਦਾ ਮਾੜੀ ਹੋ ਗਈ ਸਾਡੇ ਨਾਲ। ਜੋ ਵੀ ਆ, ਚਲੋ ਜਿਹੜੇ ਜ਼ਿੰਦਗੀ ਤੋਂ ਜਾ ਵੜਿਆ, ਪਰ ਘਾਟਾ ਬਹੁਤ ਵੱਡਾ ਸਾਨੂੰ ਪੈ ਗਿਆ, ਪਰਿਵਾਰਾਂ ਨੂੰ ਪੈ ਗਿਆ। ਠੀਕ ਹੈ, ਗਰੀਬ ਬੰਦਾ ਕੋਈ ਵੀ ਆ, ਭਾਵੇਂ ਅਸੀਂ ਵੀ ਇਹ ਵੀ ਆ ਕਿ ਕਰਜ਼ੇ ਥੱਲੇ ਇੰਨਾ ਕੁ ਜ਼ਿਆਦਾ ਨੱਪੇ ਪਏ, ਪਰ ਉਹ ਸਾਡੇ ਕਿਸੇ ਅਰਥ ਲੇਖੇ ਨਹੀਂ ਲੱਗਿਆ।
ਬਿਲਕੁਲ, ਜਿਵੇਂ ਮਤਲਬ ਤੁਸੀਂ ਇਧਰ ਕੁੜੀ ਵਾਲਿਆਂ ਨੇ ਵੀ, ਉਧਰ ਮੁੰਡੇ ਵਾਲਿਆਂ ਨੇ ਵੀ ਕਿੰਨਾ ਸਮਾਨ ਆਪਾਂ ਇਕੱਠਾ ਕਰਦੇ, ਹਲਵਾਈ, ਟੈਂਟ, ਜੋ ਵੀ ਹੁੰਦਾ ਨਾ, ਸੋਨਾ ਗਹਿਣਾ ਗੱਟਾ ਬਣਾਇਆ ਹੁੰਦਾ, ਅੱਜ ਉਹ ਸਿਰਫ ਮਿੱਟੀ ਬਣ ਕੇ ਰਹਿ ਗਿਆ ਜੀ।
ਮਿੱਟੀ ਘਰਾਂ 'ਚ ਪਿਆ, ਹੁਣ ਉਹ ਕੀ ਕਰਾਂਗੇ ਅਸੀਂ?
ਬਿਲਕੁਲ ਬਿਲਕੁਲ।
ਸਾਡੇ ਤਾਂ ਇਹ ਕੰਮ ਦੇ ਵਿੱਚ ਹੈ ਨਹੀਂ ਨਾ। ਉਹਨੇ ਜਵਾਕੜੀ ਨੇ ਸਮਾਨ ਲਿਆ, ਉਹਨੂੰ ਕੀ ਪਤਾ ਸੀ ਮੈਂ ਤਾਂ ਵਰਤਣਾ ਹੀ ਨਹੀਂ ਗਾ, ਕਿਹਦੇ ਵਾਸਤੇ ਇਕੱਠਾ ਕਰੀ ਜਾਂਦੇ ਮੈਂ।
ਬਿਲਕੁਲ।
ਹੁਣ ਇਹ ਮੇਰੇ ਭਰਾ ਦਾ ਚਾਅ ਸੀ ਬਈ, ਮੈਂ ਨਾ ਆਪ ਇਹਨੂੰ ਨਾਲ ਲਿਆ ਕੇ ਕੱਪੜੇ ਖਰੀਦੇ, ਬੂਟ, ਜੋ ਵੀ ਮੰਨਦਾ, ਬਈ ਆਹ ਪਾ, ਬਈ ਆਹ ਪਾ। ਇਹਨੇ ਮੈਨੂੰ ਕਹਿਣਾ ਬਈ ਨਹੀਂ ਯਾਰ, ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ, ਬਹੁਤ ਵਧੀਆ ਕਰਾਂਗੇ ਆਪਾਂ, ਪਰ ਪਤਾ ਨਹੀਂ ਸੀ ਨਾ ਵੀ ਇਹ ਹੋ ਜਾਊਗਾ। ਦੁੱਖ ਬਹੁਤ ਆ ਜ਼ਿਆਦੇ ਬਈ, ਸਾਡੇ ਕੋਈ ਅੰਦਰੋਂ ਝਾਤੀ ਮਾਰ ਕੇ ਨਹੀਂ ਦੇ ਸਕਦਾ, ਇਹ ਸਾਨੂੰ ਦੁੱਖ ਆ ਗਿਆ ਇਹ ਚੀਜ਼ ਦਾ।